ਆਪਾਂ ਜੱਦੀ ਪਰਿਵਾਰ ਤੋਂ ਪਹਿਲਾਂ ਹਵਾਈ ਅੱਡਿਆਂ 'ਤੇ ਊਠਾਂ ਤੇ ਆਉਂਦੇ ਰਹੇ ਜੀ।
ਇਹ ਰਾਜੇ ਮਹਾਰਾਜੇ ਚੱਲਦੀ ਆ ਰਹੀ ਆ, ਇਹ ਹੁਣ ਤੱਕ ਉਹੀ ਚੱਲਦਾ, ਹੁਣ ਹੀ ਦੁਬਾਰਾ ਫਿਰ ਇਹੀ ਸ਼ੁਰੂ ਹੋਈ ਹੈ।
ਊਠ ਤੇ ਹਾਥੀਆਂ ਤੇ ਪਹੁੰਚੀ ਬਰਾਤ, ਲਾੜੇ ਨੇ ਦੁਹਰਾਇਆ ਰਾਜੇ ਮਹਾਰਾਜਿਆਂ ਦਾ ਸੱਭਿਆਚਾਰ। ਲੋਕਾਂ ਨੇ ਮੋਬਾਈਲ ਫੋਨਾਂ ਦੇ ਵਿੱਚ ਕੈਦ ਕੀਤੀਆਂ ਤਸਵੀਰਾਂ। ਹਰ ਇੱਕ ਵਿਅਕਤੀ ਦਾ ਸੁਪਨਾ ਹੁੰਦਾ ਹੈ ਕਿ ਉਹ ਆਪਣੇ ਵਿਆਹ ਵਾਲੇ ਦਿਨ ਨੂੰ ਖਾਸ ਬਣਾਉਣ ਦੇ ਲਈ ਕੁਝ ਅਜਿਹਾ ਕਰੇ ਜੋ ਸਾਰੀ ਉਮਰ ਯਾਦਗਾਰ ਬਣਿਆ ਰਹੇ। ਸੋ ਅਜਿਹਾ ਹੀ ਕਰ ਦਿਖਾਇਆ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਸਾਰਚੂਰ ਦੇ ਰਹਿਣ ਵਾਲੇ ਨੌਜਵਾਨ ਸਤਨਾਮ ਸਿੰਘ ਨੇ, ਜੋ ਆਪਣੇ ਵਿਆਹ ਵਾਲੇ ਦਿਨ ਆਪਣੀ ਲਾੜੀ ਨੂੰ ਊਠ ਤੇ ਵਿਆਹੁਣ ਦੇ ਲਈ ਪਹੁੰਚਿਆ। ਜੀ ਹਾਂ, ਦੱਸ ਦਈਏ ਅਜਨਾਲਾ ਦੇ ਇੱਕ ਨਿੱਜੀ ਪੈਲਸ ਦੇ ਵਿੱਚ ਜਿਵੇਂ ਹੀ ਬਰਾਤ ਪਹੁੰਚਦੀ ਹੈ ਤਾਂ ਲੋਕੀ ਇਹ ਦੇਖ ਕੇ ਹੈਰਾਨ ਰਹਿ ਜਾਂਦੇ ਨੇ ਕਿ ਅੱਜ ਦੇ ਸਮੇਂ ਦੇ ਵਿੱਚ ਵੀ ਜਿਹੜੀ ਬਰਾਤ ਹੈ ਉਹ ਊਠ ਅਤੇ ਹਾਥੀਆਂ ਤੇ ਪਹੁੰਚੀ ਹੈ, ਜਦਕਿ ਇਹ ਸਭ ਕੁਝ ਰਾਜੇ ਮਹਾਰਾਜਿਆਂ ਦੇ ਸਮੇਂ ਦੇ ਵਿੱਚ ਹੀ ਵੇਖਣ ਨੂੰ ਮਿਲਦਾ ਸੀ। ਜਦੋਂ ਰਾਜੇ ਮਹਾਰਾਜੇ ਆਪਣੀਆਂ ਰਾਣੀਆਂ ਨੂੰ ਵਿਆਹੁਣ ਦੇ ਲਈ ਜਾਂਦੇ ਸੀ ਤਾਂ ਊਠ ਅਤੇ ਹਾਥੀਆਂ ਤੇ ਜਾਂਦੇ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਲਾੜਾ ਜਦੋਂ ਵੀ ਆਪਣੀ ਲਾੜੀ ਨੂੰ ਵਿਆਹੁਣ ਦੇ ਲਈ ਜਾਂਦਾ ਹੈ ਤਾਂ ਕਾਰਾਂ ਦੇ ਵਿੱਚ ਜਾਂਦਾ ਹੈ। ਪਰ ਜੋ ਇਹ ਤਸਵੀਰਾਂ ਅਜਨਾਲਾ ਤੋਂ ਸਾਹਮਣੇ ਆਈਆਂ ਨੇ, ਹੈਰਾਨ ਕਰ ਦੇਣ ਵਾਲੀਆਂ ਨੇ ਅਤੇ ਲੋਕਾਂ ਦੇ ਵੱਲੋਂ ਵੀ ਇਹ ਤਸਵੀਰਾਂ ਆਪਣੇ ਮੋਬਾਈਲ ਫੋਨਾਂ ਦੇ ਵਿੱਚ ਕੈਦ ਕਰ ਲਈਆਂ ਜਾਂਦੀਆਂ ਨੇ। ਜਿਵੇਂ ਹੀ ਬਰਾਤ ਹੈ ਜਿਹੜੀ ਉਹ ਇੱਕ ਪੈਲਸ ਦੇ ਵਿੱਚ ਊਠ ਅਤੇ ਹਾਥੀਆਂ ਤੇ ਆਉਂਦੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬਰਾਤੀ ਨੱਚਦੇ ਟੱਪਦੇ ਹੋਏ ਜਾ ਰਹੇ ਨੇ ਅੱਗੇ ਤੇ ਪਿੱਛੇ ਲਾੜਾ ਜਿਹੜਾ ਊਠ ਤੇ ਬੈਠਿਆ ਹੋਇਆ ਨਜ਼ਰ ਆ ਰਿਹਾ, ਤਾਂ ਉਸ ਦੇ ਨਾਲ ਕੁਝ ਰਿਸ਼ਤੇਦਾਰ ਵੀ ਊਠ ਅਤੇ ਹਾਥੀ ਤੇ ਬੈਠੇ ਹੋਏ ਨਜ਼ਰ ਆ ਰਹੇ ਨੇ। ਸੋ ਲਾੜੇ ਦੇ ਨਾਲ ਜਦੋਂ ਗੱਲਬਾਤ ਕੀਤੀ ਤੇ ਉਸਦੇ ਪਰਿਵਾਰਕ ਮੈਂਬਰਾਂ ਦੇ ਨਾਲ, ਤਾਂ ਉਹਨਾਂ ਦਾ ਇਹੀ ਕਹਿਣਾ ਹੈ ਕਿ ਉਹਨਾਂ ਦਾ ਸ਼ੌਂਕ ਹੈ ਕਿ ਉਹ ਆਪਣੇ ਪੁਰਖਿਆਂ ਦੇ ਜੋ ਰੀਤੀ ਰਿਵਾਜ ਨੂੰ ਅੱਗੇ ਤੋਰ ਰਹੇ ਨੇ ਅਤੇ ਰਾਜੇ ਮਹਾਰਾਜਿਆਂ ਦੇ ਜੋ ਸੱਭਿਆਚਾਰ ਨੂੰ ਵੀ ਅੱਗੇ ਤੋਰਦਿਆਂ ਹੋਇਆਂ ਉਹਨਾਂ ਦੇ ਵੱਲੋਂ ਇਹ ਇੱਕ ਅਨੋਖਾ ਅਤੇ ਵਿਆਹ ਵਾਲੇ ਦਿਨ ਨੂੰ ਹਮੇਸ਼ਾ ਹੀ ਯਾਦਗਾਰ ਬਣਾਉਣ ਦੇ ਲਈ ਉਪਰਾਲਾ ਕੀਤਾ ਗਿਆ। ਇਸ ਦੇ ਲਈ ਉਹ ਜਿਹੜੀ ਬਰਾਤ ਹੈ ਊਠ ਅਤੇ ਹਾਥੀਆਂ ਤੇ ਲੈ ਕੇ ਆਏ ਨੇ। ਸੋ ਗੱਲਬਾਤ ਕਰਦੇ ਹਾਂ ਲਾੜੇ ਸਤਨਾਮ ਸਿੰਘ ਅਤੇ ਉਸਦੇ ਪਰਿਵਾਰਕ ਮੈਂਬਰਾਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਮੇਰਾ ਨਾਮ ਸਤਨਾਮ ਸਿੰਘ ਜੀ, ਪਿੰਡ ਮੇਰਾ ਸਾਰਚੂਰ ਹੈ ਜੀ। ਹਾਂਜੀ। ਆਪਾਂ ਜੱਦੀ ਪਰਿਵਾਰ ਤੋਂ ਪਹਿਲਾਂ ਹਵਾਈ ਅੱਡਿਆਂ 'ਤੇ ਊਠਾਂ ਤੇ ਆਉਂਦੇ ਰਹੇ ਜੀ। ਤੇ ਹੁਣ ਗੱਡੀਆਂ ਚੱਲ ਪਈਆਂ ਜੀ, ਉਹਨਾਂ ਨੂੰ ਸ਼ੌਂਕ ਫੇਰ ਜਾਪਿਆ, ਹਾਥੀਆਂ ਊਠਾਂ ਤੇ ਆਉਣ ਲੱਗ ਪਏ ਜੀ ਆਪਾਂ।
ਅੱਜ ਕਿਵੇਂ ਦਾ
ਸ਼ੌਂਕ ਪੂਰਾ ਕਰਦੇ ਆ।
ਕਿਵੇਂ ਦਾ ਮਹਿਸੂਸ ਹੋ ਰਿਹਾ ਅੱਜ?
ਬਹੁਤ ਵਧੀਆ ਜੀ, ਬਹੁਤ ਵਧੀਆ ਹੋ ਰਿਹਾ ਜੀ।
ਹਾਂਜੀ।
ਹਾਂਜੀ, ਅੱਜ ਨਾਲੇ ਪਿੰਡ ਛੀਨਾ, ਕਰਮ ਸਿੰਘ ਛੀਨਾ ਆਏ ਆ ਜੀ।
ਅੱਛਾ।
ਹਾਂਜੀ, ਹਾਂਜੀ।
ਹਾਂਜੀ, ਇਹ ਮੇਰੇ ਚਾਚੇ ਦਾ ਬੇਟਾ ਹੈ ਜੀ। ਹਾਂਜੀ। ਸਾਡਾ ਸ਼ੁਰੂ ਤੋਂ ਸ਼ੌਂਕ ਹੈ ਜੀ ਹਾਥੀਆਂ ਤੇ, ਊਠਾਂ ਤੇ, ਮਤਲਬ ਸਾਡਾ ਸੱਭਿਆਚਾਰ ਕੀ ਕਿ ਇਦਾਂ ਹੀ ਆਉਣਾ ਹੀ ਆਉਣਾ ਜੀ। ਤੇ ਬੜੀ ਖੁਸ਼ੀ ਹੋਈ ਆ ਜੀ, ਜਿਹੜਾ ਆਪਣਾ ਹੀ ਪੁਰਾਣਾ ਕਲਚਰ ਜਿਹੜਾ ਅਸੀਂ ਫੇਰ ਦੁਬਾਰਾ ਚਾਲੂ ਕੀਤਾ। ਇਹ ਸਾਡਾ ਮਹਾਰਾਜਿਆਂ ਤੋਂ ਸਾਂਝੀ
ਨਹੀਂ ਨਹੀਂ, ਰਾਜੇ ਮਹਾਰਾਜੇ ਰੀਤ ਸੀਗੀ, ਬੜੀ ਪੁਰਾਣੀ ਰੀਤ ਸੀ ਇਹ, ਰਾਜੇ ਮਹਾਰਾਜੇ ਚੱਲਦੀ ਆ ਰਹੀ ਆ। ਇਹ ਹੁਣ ਤੱਕ ਉਹੀ ਚੱਲਦਾ, ਹੁਣ ਹੀ ਦੁਬਾਰਾ ਫਿਰ ਇਹੀ ਸ਼ੁਰੂ ਹੋਈ ਹੈ ਜੀ।
ਆਮ ਦੇਖਿਆ ਕਿ ਬੰਦ ਹੋ ਗਈ ਸੀ ਤੇ ਗੱਡੀਆਂ ਕਾਰਾਂ ਸ਼ੁਰੂ ਹੋ ਗਈਆਂ ਸੀ, ਪਰ ਅੱਜ ਫੇਰ
ਲੇਕਿਨ ਇਹ ਸਾਡੀ ਆਪਣੀ ਰੀਤ ਸੀ ਇਹ, ਬਿਲਕੁਲ ਜੀ, ਇਹ ਰੀਤ ਸੀ ਇਸ ਚੀਜ਼ ਦੀ ਤੇ ਇਹ ਰੀਤ ਪੂਰੀ ਕੀਤੀ ਹੈ ਜੀ।
ਤੁਹਾਡਾ ਕੀ ਲੱਗਦਾ ਸਤਨਾਮ?
ਹਾਂਜੀ, ਮੇਰਾ ਇਹ ਆਪਣੇ ਨਹੀਂ ਨਹੀਂ, ਮੇਰਾ ਸਾਲੇ ਦਾ ਬੇਟਾ ਜੀ ਮੇਰਾ।
Chardikla Time TV ਲਈ ਅਜਨਾਲਾ ਤੋਂ ਬਬਲੂ ਮਹਾਜਨ ਦੀ ਵਿਸ਼ੇਸ਼ ਰਿਪੋਰਟ।